ਜੇ ਤੁਸੀਂ ਵੀ ਲੱਭ ਰਹੇ ਹੋ ਜੀ ਜਮਾ ਸਸਤਾ ਮੋਟਰਸਾਈਕਲ, ਤਾਂ ਆਪਾਂ ਅੱਜ ਵੀਡੀਓ 'ਚ ਸੋਲਾਂ ਹਜ਼ਾਰ ਦਾ ਬਹੁਤ ਸਸਤਾ ਵਧੀਆ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ। ਇੱਕ ਆਪਾਂ alto ਗੱਡੀ ਲੈ ਕੇ ਪਹੁੰਚੇ ਹਾਂ ਸੱਤਰ ਹਜ਼ਾਰ ਦੀ, ਤੁਹਾਨੂੰ ਪਸੰਦ ਆਊਗੀ। ਪਚਾਨਵੇਂ ਹਜ਼ਾਰ ਦੀ ਆਪਾਂ ਇੱਕ swift ਗੱਡੀ ਲੈ ਕੇ ਪਹੁੰਚੇ ਹਾਂ। ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਮਸ਼ੀਨਰੀਆਂ ਵੀ ਪਸੰਦ ਆਉਣਗੀਆਂ, ਵੀਡੀਓ ਵੀ ਪਸੰਦ ਆਊਗੀ, ਕੱਲੀ ਕੱਲੀ ਆਪਾਂ ਗੱਲਬਾਤ ਵੀ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਤੁਹਾਡੇ ਕੋਲ ਗੱਡੀ, ਮੋਟਰਸਾਈਕਲ, ਬੁਲਟ, ਸਕੂਟੀ ਕੁਛ ਵੀ ਹੈ ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੇ ਭੇਜੋ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਵੀਡੀਓ ਮਾਲਕ ਨੇ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਆ। ਗੱਡੀ ਦਾ ਨੰਬਰ ਚੈੱਕ ਕਰੋ ਪਹਿਲਾਂ ਤਾਂ, ਵੀ ਆਈ ਪੀ ਨੰਬਰ ਦੇ ਨਾਲ ਆਪਾਂ ਨੂੰ ਗੱਡੀ ਮਿਲੂਗੀ। ਫੈਮਿਲੀ ਗੱਡੀ ਹੈ ਜੀ, ਆਈ twenty sports model, top model ਹੈ ਜੀ। ਡੀਜ਼ਲ ਤੇ ਗੱਡੀ ਹੈ, ਗਿਆਰਾਂ ਮਾਡਲ ਹੈ, ਕੰਡੀਸ਼ਨ ਆਲ ਓਕੇ। ਮਾਲਕ ਨੇ ਕਿਹਾ ਇਕਿਆਸੀ ਹਜ਼ਾਰ ਦੋ ਸੌ ਕਿਲੋਮੀਟਰ ਜੈਨੂਅਨ ਗੱਡੀ ਚੱਲੀ ਹੋਈ ਆ। ਗੱਡੀ ਫਾਸਟ ਓਨਰ ਹੈ, ਸੋਹਣੀ ਗੱਡੀ ਹੈ ਤੇ ਲੈਦਰ ਦੇ ਸੀਟ ਕਵਰ ਮਾਲਕ ਨੇ ਚੜਵਾਏ ਹੋਏ ਨੇ ਤੇ ਸਾਰਾ ਕੁਝ ਵਧੀਆ ਸੀ ਤੇ ਹਰ ਇੱਕ ਚੀਜ਼ ਨਾਲ ਦੀ ਆ। ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਮਿਲ ਜਾਣਗੇ ਤੇ ਫਰੀਦਕੋਟ ਗੱਡੀ ਖੜੀ ਆ। ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਤੇ ਅੱਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਗੱਡੀ ਇੱਕ ਨੰਬਰ ਹੈ ਜੀ, ਤੁਸੀਂ ਜਾਓਗੇ ਤੁਹਾਨੂੰ ਗੱਡੀ ਪਸੰਦ ਆ ਜਾਊਗੀ। ਬਾਕੀ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਰੰਗ ਚਿੱਟਾ, ਬੰਪਰ ਬੂੰਪਰ ਚੈੱਕ ਕਰੋ। ਤੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਜੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਕਿਸੇ ਨੇ ਕਾਗਜ਼ ਪੱਤਰ ਚੈੱਕ ਕਰਨੇ ਆ, ਜਾਓ ਮਾਲਕ ਦੇ ਘਰੇ, ਸਾਰਾ ਕੁਝ ਦੇਖ ਕੇ ਪੂਰੀ ਆਪਦੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ ਜੀ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਕਰੋ ਗੱਲਬਾਤ। ਇੱਕ ਆਪਾਂ swift ਗੱਡੀ ਲੈ ਕੇ ਪਹੁੰਚੇ ਹਾਂ, ਜਿਹੜੀ ਤੁਹਾਨੂੰ ਮੈਂ ਦੱਸੀ ਸੀਗੀ ਪਚਾਨਵੇਂ ਹਜ਼ਾਰ ਦੀ। ਗੱਡੀ ਚੈੱਕ ਕਰੋ, ਪੈਟਰੋਲ ਤੇ ਗੱਡੀ ਆ, ਪਲੱਸ ਸੀ ਐਨ ਜੀ ਤੇ ਹੈ ਜੀ। ਨੰਬਰ ਦਿੱਲੀ ਆ, ਚਿੱਟੇ ਰੰਗ ਦੀ ਆ, ਸੋਹਣੀ ਗੱਡੀ ਆ ਜੀ। ਬਾਕੀ ਟਾਇਰ ਟੱਪਾ ਠੀਕ ਹੈ, ਅੰਦਰੋਂ ਗੱਡੀ ਦੀ ਕੰਡੀਸ਼ਨ ਵਧੀਆ ਮਿਲ ਜੂਗੀ ਆਪਾਂ ਨੂੰ ਤੇ ਕਮੀ ਪੇਸ਼ੀ ਕੋਈ ਨਹੀਂ। ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਆ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਜੀਰੇ ਮਾਲਕ ਦੇ ਘਰੇ ਗੱਡੀ ਖੜੀ ਆ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਰੇਟ ਤੁਹਾਨੂੰ ਮੈਂ ਕਨਫਰਮ ਕਰ ਹੀ ਦਿੱਤਾ ਸੀ, ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਰੇਟ ਬਹਿ ਕੇ ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਕਰੋ ਗੱਲਬਾਤ ਆਪ ਜਿਹੜੀ ਵੀ ਕਰਨੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਝ ਪੁੱਛਣਾ ਪੁੱਛੋ, ਜਾ ਕੇ ਦੇਖਣੀ ਜਾ ਕੇ ਦੇਖੋ, ਸਟਾਰਟ ਕਰਕੇ ਦੇਖੋ, ਤਸੱਲੀ ਕਰੋ, ਖਰੀਦ ਕੇ ਲਿਆਓ ਜੀ। ਉਹ ਤੋਂ ਬਾਅਦ ਆਪਣਾ WhatsApp number ਵੀ ਨੋਟ ਕਰ ਲਓ ਨਾਲ ਦੀ ਨਾਲ, ਉੱਤੇ ਆਪਣਾ ਲਿਖਿਆ ਰਹਿੰਦਾ ਜੀ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ, ਪੂਰੀ ਵੀਡੀਓ 'ਚ ਚੱਲਦਾ ਰਹਿੰਦਾ। ਜੇ ਤੁਹਾਡੇ ਕੋਲ ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਹੈ ਜੀ, ਆਪਣੇ ਕੋਲੇ ਭੇਜੋ, ਵੀਡੀਓ ਜਾਣਕਾਰੀ ਫੋਟੋਆਂ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਰਿਟਜ਼ ਗੱਡੀ ਦੀ ਆਪਾਂ ਐਡ ਲੈ ਕੇ ਪਹੁੰਚੇ ਹਾਂ ਅਸੀਂ, ਚੈੱਕ ਕਰੋ, ਰਿਟਜ਼ ਐਲ ਡੀ I ਗਿਆਰਾਂ ਮਾਡਲ ਹੈ, ਗੱਡੀ ਦੀ ਕੰਡੀਸ਼ਨ ਆਲ ਓਕੇ ਅਸੀਂ ਤੇ ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ, ਫੁੱਲ ਇੰਸ਼ੋਰੈਂਸ ਮਿਲ ਜੂਗਾ ਤੇ ਪਾਸਿੰਗ ਦੀ ਗੱਲ ਕਰੀਏ ਛੱਬੀ ਤੱਕ।
ਤੇ ਗੱਡੀ ਸੋਹਣੀ ਹੈ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਰੇਟ ਹੈ ਤੇ ਮਾਲਕ ਕਹਿੰਦੇ ਨੇ ਵੀ ਰੇਟ ਕੋਈ ਫਿਕਸ ਨਹੀਂ ਹੈਗਾ। ਪੰਜਾਬ ਨੰਬਰ ਆਪਾਂ ਨੂੰ ਗੱਡੀ ਮਿਲੂਗੀ, ਅੰਦਰੋਂ ਬਾਹਰੋਂ ਹਰ ਪਾਸਿਓਂ ਮਾਲਕ ਨੇ ਵਧੀਆ ਸੋਹਣੀਆਂ ਆਪਣੇ ਕੋਲੇ ਫੋਟੋਆਂ ਖਿੱਚ ਕੇ ਭੇਜੀਆਂ, ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਬਾਕੀ ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, ਕੱਲਾ ਕੱਲਾ ਕੰਮ ਮਾਲਕ ਨੇ ਵਧੀਆ ਸ਼ੌਂਕ ਨਾਲ ਕਰਵਾਇਆ ਹੋਇਆ, ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਸ਼ੌਂਕ ਨਾਲ ਹੀ ਚਲਾਈ ਹੋਈ ਹੈ, ਕਮੀ ਪੇਸ਼ੀ ਕੋਈ ਨਹੀਂ ਮਿਲਣੀ ਜੀ। ਤੁਸੀਂ ਜਾਓਗੇ ਮਾਲਕ ਦੇ ਘਰੇ, ਇੱਕ ਰੁਪਿਆ ਗੱਡੀ ਭਾਲਦੀ ਨਹੀਂ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਜਦੋਂ ਚਲਾ ਕੇ ਦੇਖੋਗੇ, ਟਰਾਈ ਲਾਉਂਗੇ, ਸਟਾਰਟ ਕਰੋਗੇ ਜੀ। ਤੇ ਤੁਸੀਂ ਜਾਓਗੇ ਜਦੋਂ ਇੱਕ ਵਾਰੀ ਪਹਿਲਾਂ ਮਾਲਕ ਨਾਲ ਗੱਲ ਕਰ ਲਿਓ ਤੇ ਉਹ ਤੋਂ ਬਾਅਦ ਜਾਇਓ ਤੇ ਜਾ ਕੇ ਦੇਖ ਲਿਓ। ਜਦੋਂ ਜਾ ਕੇ ਦੇਖੋਗੇ, ਜਦੋਂ ਫਿੱਟ ਬਹਿੰਦੀ ਹੈ ਗੱਡੀ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ, ਬਾਕੀ ਘਾਟਾ ਵਾਧਾ ਹੋ ਜਾਊਗਾ। ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਮਾਲਕ ਦਾ, ਕਰੋ ਗੱਲਬਾਤ ਜੀ। ਬਾਕੀ ਵੀਡੀਓ ਕਿਵੇਂ ਦੀ ਤੁਹਾਨੂੰ ਲੱਗ ਰਹੀ ਹੈ ਜੀ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਵਧੀਆ ਲੱਗ ਰਹੀ ਹੈ ਵੀਡੀਓ ਪਸੰਦ। ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਹਰ ਰੋਜ਼, ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ, ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਕਿਤੇ ਵੀ ਘਰ ਹੈ, ਮਕਾਨ ਹੈ, ਕੋਠੀ ਹੈ, ਗੱਡੀ ਹੈ, ਮੋਟਰਸਾਈਕਲ ਹੈ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਲਾ ਦਾਂਗੇ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਭੇਜ ਦਿਆ ਕਰੋ ਬਸ। ਗੱਲ ਕਰਾਂਗੇ ਆਪਾਂ splendor ਦੀ। ਤੁਸੀਂ ਚੈੱਕ ਕਰੋ ਪਹਿਲਾਂ, ਬਹੁਤ ਵਧੀਆ ਸੋਹਣਾ ਆਪਾਂ splendor ਲੈ ਕੇ ਪਹੁੰਚੇ ਹਾਂ ਤੇ ਤੇਤੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਬਾਕੀ ਤੁਸੀਂ ਚੈੱਕ ਕਰੋ, ਕਾਲੇ ਰੰਗ ਦਾ, ਵੀਲ ਵਧੀਆ ਮਾਲਕ ਨੇ ਪਵਾ ਰੱਖੇ ਨੇ, ਪੂਰਾ ਮੋਡੀਫਾਈ ਕੀਤਾ ਹੋਇਆ ਸੀ। ਤੁਸੀਂ ਆਪ ਹੀ ਚੈੱਕ ਕਰੋ, ਪੰਜਾਬ ਨੰਬਰ ਹੈ, ਵੱਡੇ ਹਾਰਨ ਆਪਾਂ ਨੂੰ ਮਿਲ ਜਾਣਗੇ, ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ, ਕਾਗਜ਼ ਪੱਤਰ ਵਧੀਆ ਮਿਲ ਜਾਣਗੇ ਜੀ। ਬੈਕ ਸਾਈਡ ਵਾਲਾ ਜਿਹੜਾ ਟਾਇਰ ਆਪਾਂ ਨੂੰ ਮਿਲੂਗਾ ਬਿਲਕੁਲ ਨਵਾਂ ਮਿਲੂਗਾ ਜੀ। ਬਾਕੀ ਰੇਟ ਤੇਤੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ, ਮੌਕੇ ਤੇ ਬਹਿ ਕੇ ਰੇਟ ਕੀਤਾ ਜਾਊਗਾ। ਮਾਲਕ ਨੇ ਕਿਹਾਗਾ ਰੇਟ ਘਟਾ ਦਾਂਗੇ ਮੌਕੇ ਤੇ ਬਹਿ ਕੇ ਜੀ। ਬਾਕੀ ਕਿਸੇ ਨੂੰ ਪਸੰਦ ਜੇ ਆਉਂਦਾ ਇਹ ਮੋਟਰਸਾਈਕਲ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨਾਲ ਕਰੋ ਗੱਲਬਾਤ। ਗੱਲ ਕਰਦੇ ਹਾਂ ਜੀ ਆਪਾਂ ਮੋਟਰਸਾਈਕਲ ਦੀ। ਇੱਕ ਹੋਰ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਚੈੱਕ ਕਰੋ ਪਹਿਲਾਂ ਤਾਂ ਹੀਰੋ ਹੋਂਡਾ ਦਾ ਇਹ ਮੋਟਰਸਾਈਕਲ ਆਪਾਂ ਲੈ ਕੇ ਪਹੁੰਚੇ ਹਾਂ। ਸੋਹਣਾ ਮੋਟਰਸਾਈਕਲ ਹੈ ਜੀ, ਵਧੀਆ ਮਾਲਕ ਨੇ ਚਲਾਇਆ ਹੋਇਆ, ਵਧੀਆ ਰੱਖਿਆ ਹੋਇਆ। ਬਾਕੀ ਤੁਸੀਂ ਚੈੱਕ ਕਰੋ, ਕੱਲੀ ਕੱਲੀ ਚੀਜ਼ ਚੈੱਕ ਕਰੋ ਤੇ ਵਧੀਆ ਜੀ। ਸੋਲਾਂ ਹਜ਼ਾਰ ਪੰਜ ਸੌ ਮਾਲਕ ਨੇ ਡਿਮਾਂਡ ਕੀਤੀ ਹੈ। ਤਿੰਨ ਮਾਡਲ ਹੈ ਤੇ ਆਪਾਂ ਨੂੰ ਇਹ ਬਰਨਾਲੇ ਏਰੀਆ 'ਚ ਮਿਲੂਗਾ। ਬਾਕੀ ਮਾਡਲ ਤਿੰਨ ਹੈ ਪਰ ਵਧੀਆ ਰੱਖਿਆ ਹੋਇਆ। ਤੁਸੀਂ ਸਾਰੇ ਪਾਰਟਸ ਚੈੱਕ ਕਰੋ ਜੀ, ਇੰਜਨ ਕੋਲੋਂ ਚੈੱਕ ਕਰੋ, ਕੋਈ ਜੰਗਾਲ ਕੋਈ ਜੰਗ ਕੁਛ ਨਹੀਂ ਲੱਗੀ ਹੋਈ, ਵਧੀਆ ਆਪਾਂ ਨੂੰ ਮਿਲੂਗਾ। ਪੰਜਾਬ ਨੰਬਰ ਹੈ, ਸੋਲਾਂ ਹਜ਼ਾਰ ਪੰਜ ਸੌ ਡਿਮਾਂਡ ਇੱਕ ਵਾਰੀ ਆਪਣੇ ਕੋਲੇ ਪਹੁੰਚੀ ਆ ਸੀ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਵਾਂਗੇ, ਰੇਟ ਬਹਿ ਕੇ ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਜਾਓਗੇ ਪਸੰਦ ਆਊਗਾ ਮੋਟਰਸਾਈਕਲ, ਚਲਾ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ, ਤੋੜ ਕੇ ਦੇਖ ਲਓ। ਤੇ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ। ਗੱਲਬਾਤ ਕਰਾਂਗੇ ਜੀ ਆਪਾਂ ਹੁਣ alto ਗੱਡੀ ਦੀ, ਜਿਹੜੀ ਆਪਾਂ ਸੱਤਰ ਹਜ਼ਾਰ ਦੀ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਚੈੱਕ ਕਰੋ, ਸਤਾਈ ਤੱਕ ਆਪਾਂ ਨੂੰ ਗੱਡੀ ਦੀ ਪਾਸਿੰਗ ਮਿਲ ਜੂਗੀ। ਛੇ ਮਾਡਲ ਗੱਡੀ ਆ, ਕੰਡੀਸ਼ਨ ਪੂਰੀ ਵਧੀਆ ਦੇਖਣ ਨੂੰ ਮਿਲੂਗੀ ਆਪਾਂ ਨੂੰ। ਸੱਤਰ ਹਜ਼ਾਰ ਰੁਪਿਆ ਰੇਟ ਹੈ, ਪਟਿਆਲੇ ਖੜੀ ਹੈ ਗੱਡੀ, ਕੋਈ ਕਮੀ ਪੇਸ਼ੀ ਨਹੀਂ, ਨਾ ਕੋਈ ਗੱਡੀ ਰੰਗ ਭਾਲਦੀ ਆ, ਨਾ ਕੋਈ ਕੰਮ ਭਾਲਦੀ ਆ, ਨਾ ਕੋਈ ਟੱਚਿੰਗ ਭਾਲਦੀ ਆ। ਹਰ ਇੱਕ ਪਾਸਿਓਂ ਹਰ ਤਰ੍ਹਾਂ ਦੀ ਪੂਰੀ ਵਧੀਆ ਗੱਡੀ ਆਪਾਂ ਨੂੰ ਮਿਲੂਗੀ, ਨਾ ਕੋਈ ਬੰਪਰ ਟੁੱਟਿਆ ਭੱਜਿਆ ਸੀ, ਅੰਦਰੋਂ ਵੀ ਪੂਰੀ ਵਧੀਆ ਮਿਲ ਜੂਗੀ। ਬਾਕੀ ਫੋਟੋਆਂ 'ਚ ਕੱਲੀ ਕੱਲੀ ਚੀਜ਼ ਆਪਾਂ ਦਿਖਾ ਰਹੇ ਹਾਂ, ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਜਾਓਗੇ ਤੁਸੀਂ ਪਸੰਦ ਆ ਜੂਗੀ ਗੱਡੀ ਤੁਹਾਨੂੰ, ਰੇਟ ਵੀ ਪਸੰਦ ਆ ਜੂਗਾ। ਬਾਕੀ ਮਾਲਕ ਕਹਿੰਦੇ ਸੀਗੇ ਰੇਟ ਬਹਿ ਕੇ ਵੀ ਕੀਤਾ ਜਾਊਗਾ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰ ਦਿਓ, ਕਿਹੜੇ ਏਰੀਆ ਚੋਂ, ਕਿੱਥੋਂ ਘਰ ਕੋਠੀ ਮਕਾਨ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਕੀ ਚਾਹੀਦਾ ਸੀ। ਬਾਕੀ ਵੀਡੀਓ ਪਸੰਦ ਆਈ ਹੈ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਹੈ, ਆਪਣੇ ਕੋਲੇ ਇੱਕ ਤਾਂ ਵੀਡੀਓ ਤੇ ਜਾਣਕਾਰੀ ਤੇ ਫੋਟੋਆਂ ਕੁਝ ਭੇਜੋ ਜੀ, ਐਡ ਆਪਾਂ ਫ੍ਰੀ ਚਲਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ।